ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਟੋਟਲ ਪੰਜ ਗਾਵਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਤਿੰਨ ਚਾ ਤਾਜ਼ੀਆਂ ਸੂਈਆਂ ਤੇ ਦੋ ਤੋਕੜਾਂ ਵਾ। ਵੱਡੇ ਰਿਕਾਰਡ ਆ ਵੈੜਾਂ ਦੇ, ਇੱਕ ਤੋਕੜ ਗੱਭਣ ਆੜੀ, ਇੱਕ ਤੋਕੜ ਗੱਭਣ ਆ। ਵੱਡੇ ਰਿਕਾਰਡ ਆ, ਚੰਗਾ ਦੁੱਧ ਆ ਜੀ। ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਕਿਸੇ ਵੀਰ ਨੇ ਵੀਡੀਓ ਤੋਂ ਡੰਗਰ ਖਰੀਦਣਾ ਵਾ, ਕਿਸੇ ਵੀ ਵੀਡੀਓ ਤੋਂ ਸਕਰੀਨ ਨੂੰ ਵੱਡੀ ਕਰਕੇ ਦੇਖਿਆ ਕਰੋ ਤੇ ਆਪਣੀ ਆ ਕੇ ਜਿਹੜਾ ਗੱਭਣ ਡੰਗਰ ਆ ਉਹਨੂੰ ਚੈੱਕ ਕਰ ਲਿਆ ਕਰੋ ਜੀ। ਤੇ ਜਿਹੜਾ ਤਾਜ਼ਾ ਸੂਇਆ ਹੁੰਦਾ ਵਾ, ਸੂਇਆ ਸਵਾਇਆ ਹੁੰਦਾ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਵੈੜਾਂ ਦੀ ਲੈਂਦੇ ਆ ਜੀ ਡਿਟੇਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪੰਜ ਨੇ।
ਠੀਕ ਹੈ, ਪਹਿਲਾਂ ਵੇਚ ਗਿਆ ਸਾਰਾ ਮਾਲ?
ਪਹਿਲਾ ਵੇਖਿਆ ਵੀਰੇ।
ਠੀਕ ਹੈ ਜੀ, ਚੰਗੇ ਫੋਨ ਆ ਗਏ ਸੀ?
ਹਾਂ, ਵਧੀਆ ਵਧੀਆ।
ਠੀਕ ਆ, ਠੀਕ ਆ। ਤੇ ਕਿੰਨੀਆਂ ਸੂਈਆਂ ਤਾਜ਼ੀਆਂ ਜੀ?
ਨਹੀਂ, ਤਿੰਨ ਤਾਜ਼ੀ ਸੂਈਆਂ ਵਾ, ਇੱਕ ਤੋਕੜ ਨਾਲ ਤਿੱਲੜ ਵੀ ਆ, ਇੱਕ ਤੋਕੜ ਗੱਭਣ ਆ।
ਹਾਂਜੀ। ਅੱਛਾ, ਇੱਕ ਤੋਕੜ ਗੱਭਣ।
ਹਾਂਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਭਾਜੀ ਆਪਣਾ।
ਨਾਂ ਜਗਤਾਰ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਮਹਿਤਾ ਚੌਂਕ ਪੈਂਦਾ।
ਹਾਂਜੀ। ਜੀ। ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਪੰਜਾਹ।
ਠੀਕ ਹੈ ਜੀ। ਆਪਾਂ ਸ਼ੁਰੂਆਤ ਕਰਦੇ ਹਾਂ ਜੀ ਤਾਜ਼ੀ ਸੂਈ ਵੈੜ ਤੋਂ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ, ਹਵਾਨਾ ਵੀ ਚੈੱਕ ਕਰ ਲਓ, ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਆਹ ਵੇਖ ਸਕਦੇ ਆ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਵਧੀਆ, ਗੈਪ ਗੂਪ ਚੰਗਾ, ਫੇਸ ਵੀ ਬਹੁਤ ਵਧੀਆ ਜੀ।
ਚਾਰ ਦੰਦ ਜੀ।
ਮੂੰਹ ਤੋਂ ਚਾਰ ਦੰਦ ਆ, ਸੂਆ ਪਹਿਲਾ ਸੂਆ।
ਚਾਰ ਦੰਦ। ਪਹਿਲਾ।
ਬੱਚਾ ਕੀ ਆ ਗਿਆ ਜੀ ਮਗਰ?
ਮਗਰ ਵੱਛਾ ਜੀ।
ਬੱਚੇ ਅੰਦਰ ਹੀ ਆ ਸਾਰੇ?
ਅੰਦਰ, ਸਾਰੇ ਅੰਦਰ।
ਠੀਕ ਹੈ ਜੀ, ਬੱਚੇ ਵੀ ਦਿਖਾ ਦਾਂਗੇ ਲਾਸਟ ਤੇ। ਤੇ ਇਹਨੂੰ ਤੋਰ ਦਿਓ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਵੀਰੇ ਨੌ ਲੀਟਰ ਖਾਲੀ ਤੇ ਕੀਤੀ ਨੇ, ਨੌ ਲੀਟਰ ਚੋਇਆ ਉਦਾਂ ਹੀ।
ਨੌ ਲੀਟਰ ਚੋਇਆ।
ਰਾਤੀ ਹੋਈ ਹੈ ਗੱਲ ਹੀ।
ਠੀਕ ਹੈ ਜੀ। ਆਹ ਵੇਖ ਸਕਦੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਥਣਾਂ ਦਾ ਗੈਪ ਵੀ ਚੰਗਾ ਤੇ ਹਵਾਨਾ ਵੀ ਚੈੱਕ ਕਰ ਲਓ ਜੀ। ਧੱਕ ਹਵਾਨੇ ਦੀ ਅੱਗੇ ਨੂੰ ਥੋੜੀ ਜੀ। ਆਹ ਵੇਖੋ, ਘੁਮਾ ਲਓ ਭਾਜੀ। ਥਣ ਚੈੱਕ ਕਰ ਲਓ, ਥਣ ਚੰਗੇ ਗੈਪ ਤੇ ਲੱਗੇ ਆ ਜੀ। ਆਹ ਵੇਖੋ ਜੀ ਥਣ, ਥਣ ਵੇਖ ਲਓ ਜੀ, ਪੂਰੇ ਗੈਪ ਤੇ ਥਣ ਲੱਗਾ ਇਹਦਾ। ਬਾਕੀ ਕੱਦ ਇਹਦਾ ਥੋੜਾ ਨਾਰਮਲ ਹੀ ਹੈ, ਜ਼ਿਆਦਾ ਵੱਡਾ ਨਹੀਂ ਹੈਗਾ। ਆਹ ਵੇਖ ਸਕਦੇ ਆ। ਤੇ ਬਾਕੀ ਕਿਸੇ ਵੀ ਨੇ ਵੀਡੀਓ ਵੇਖਣੀ ਆਪਣੇ ਫੋਨ 'ਚ ਸਕਰੀਨ ਵੱਡੀ ਕਰਕੇ ਵੇਖਿਆ ਕਰੋ, ਪਸ਼ੂ ਪਤਾ ਲੱਗ ਜਾਂਦਾ ਕਿੱਡਾ ਕੁ ਜੀ। ਕਿੰਨਾ ਭਾਜੀ ਦੁੱਧ ਚਵਾ ਜੂਗੀ ਜੀ?
ਦੁੱਧ ਬਾਰਾਂ ਲੀਟਰ ਚੋਣਾ ਚਾਹੀਦਾ ਆਰਾਮ ਨਾਲ।
ਅੱਛਾ, ਬਾਰਾਂ ਲੀਟਰ ਦੁੱਧ ਚਵਾ ਜੂਗੀ।
ਬਾਰਾਂ ਤੇਰਾਂ ਲੀਟਰ ਪਹਿਲਣ ਆ, ਉਹ ਤਾਂ ਫਾਇਦਾ ਹੁੰਦਾ ਪਹਿਲਣ ਦਾ।
ਕਿੰਨੇ ਦਿਨ ਹੋ ਗਏ ਆ ਸੂਈ ਨੂੰ?
ਇਹ ਦੂਜਾ ਦਿਨ ਅੱਜ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਦੇ ਇਹਦਾ?
ਮੁੱਲ ਅਠਾਈ ਹਜ਼ਾਰ ਰੁਪਏ।
ਮਾਣ ਤਾਣ ਕਿੰਨਾ ਕਰ ਦਿਓ?
ਕਰ ਦਿਆਂਗੇ ਆਪੇ ਮੌਕੇ।
ਖੁੱਲਾ ਕਰ ਦੋਗੇ?
ਨਹੀਂ, ਖੁੱਲਾ ਜਿੰਨਾ ਕੁ ਹੋਊ ਚੱਲ ਕਰਾਂਗੇ, ਬਾਕੀ ਮੌਕੇ ਮੌਕੇ ਦੇ ਬਾਰੇ ਕਿੱਥੇ ਹੋਣਾ।
ਬਾਕੀ ਕੋਈ ਫੋਨ ਲਾ ਲੇ ਜਿਹਨੂੰ ਪਸੰਦ ਹੋਵੇ। ਰੱਸੀ ਪਾ ਕੇ ਚਾਹੁੰਦੇ ਵੀਰ ਜੀ ਇਹਨੂੰ?
ਰੱਸੀ ਪਾ ਕੇ।
ਠੀਕ ਹੈ ਜੀ, ਸਹੀ ਆ।
ਹਾਂਜੀ
ਤੇ ਆਹ ਦੂਜੇ ਨੰਬਰ ਤੇ ਦਿਖਾਉਣੀ ਆ ਆਪਾਂ।
ਹਾਂਜੀ।
ਇਹ ਤੋਕੜ ਆ ਕਿ ਭਾਜੀ ਸੂਈ?
ਇਹ ਤੋਕੜ ਵੀ ਆ ਤੇ ਤਿੱਲੜ ਵੀ ਆ।
ਅੱਛਾ, ਆਹ ਵੇਖੋ ਜੀ, ਪਰਲਾ ਥਣ ਚੱਲਦਾ ਨਹੀਂ ਇਹਦਾ, ਤੋਕੜ ਤੇ ਤੇ ਲੜਾ ਏ।
ਅਗਲਾ ਥਣ ਉਹ ਪਰਲਾ ਨਹੀਂ ਚੱਲਦਾ, ਮੋਹਰਲਾ। ਹੂੰ
ਇਹਦਾ ਸੂਆ ਕਿੰਨਵਾਂ ਹੋਊਗਾ ਜੀ?
ਸੂਆ ਵੀਰਾ ਦੂਜਾ ਨਹੀਂ ਤੀਜਾ ਹੋਊ ਇੱਥੇ, ਤੀਜਾ ਸੂਆ ਮੰਨ ਲਓ ਵੀਰਾ।
ਠੀਕ ਹੈ ਜੀ। ਬਾਕੀ ਤੁਹਾਨੂੰ ਜਿੰਨਾ ਦੱਸਿਆ ਤੁਸੀਂ ਅੱਗੇ ਦੱਸ ਦੇਣਾ ਜੀ।
ਬਸ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਕੋ ਅੱਠ ਕਿਲੋ ਆ ਹੁਣ।
ਅੱਠ ਕਿਲੋ।
ਹਾਂਜੀ।
ਠੀਕ ਹੈ। ਗਾਂ ਬਣੀ ਕਿ ਨਹੀਂ?
ਨਹੀਂ ਬਣੀ ਨਹੀਂ ਜੀ।
ਠੀਕ ਹੈ ਜੀ, ਇਹਨੂੰ ਤੋਰ ਦਿਓ ਜੀ। ਆਹ ਵੇਖੋ ਜੀ, ਬੇਲ ਬਾਲ ਕਾਫੀ ਲੰਮੀ ਆ। ਸੂਆ ਵੀਰ ਕਹਿੰਦਾ ਭਾਵੇਂ ਤੀਜਾ ਮੰਨ ਲਓ ਤੇ ਭਾਵੇਂ ਦੂਜਾ ਮੰਨ ਲਓ ਤੇ ਭਾਵੇਂ ਚੌਥਾ ਮੰਨ ਲਓ, ਆਪਣੀ ਸਮਝ ਆ ਜੀ ਸਾਰਿਆਂ ਦੀ। ਆਹ ਵੇਖੋ ਜੀ, ਘੁਮਾ ਲਿਆ ਭਾਜੀ, ਪੂਰੀ ਦਿਖਾ ਦੇਣੀ ਆਪਾਂ ਜਿੱਡੀ ਕੁ ਹੈਗੀ ਆ। ਥਣ ਅਗਲੇ ਦੀ ਤਿੱਲੜ ਆ, ਬਹਿਣੀ ਤੋਂ ਉਲਟੇ ਪਾਸੇ ਦੀ। ਆਹ ਵੇਖੋ ਜੀ, ਬਿਲਕੁਲ ਨਹੀਂ ਆਉਂਦਾ ਦੁੱਧ ਕਿ ਭਾਜੀ ਆਉਂਦਾ ਥੋੜਾ ਬਹੁਤਾ?
ਨਹੀਂ, ਇੱਕ ਦੋ ਧਾਰਾਂ ਆਉਂਦੀਆਂ ਬਸ।
ਇੱਕ ਦੋ ਧਾਰਾਂ ਆਉਂਦੀਆਂ।
ਹਾਂਜੀ।
ਠੀਕ ਹੈ, ਠੀਕ ਹੈ। ਹੈ ਇਹ ਰੱਸੀ ਪਾਉਣੀ ਪੈਂਦੀ ਇਹਨੂੰ?
ਨਹੀਂ, ਇੱਦਾਂ ਇੱਦਾਂ ਕੋਈ ਰੱਸੀ ਨਹੀਂ।
ਅੱਛਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਹਾਂਜੀ।
ਤੇ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਵਧੂ, ਕੋਈ ਸੇਵਾ ਵਾਲਾ ਬੰਦਾ ਆ ਜਾਵੇ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਾ ਜੀ?
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਇਆ।
ਠੀਕ ਹੈ, ਮਾਣ ਤਾਣ ਖੁੱਲ੍ਹਾ ਜੀ।
ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ।
ਬਾਕੀ ਫੋਨ ਕਰ ਲਏ ਕੋਈ, ਖਾਲੀ ਨਹੀਂ ਮੋੜਨਾ ਕਿਸੇ ਨੂੰ ਵੀ। ਠੀਕ ਹੈ ਜੀ।
ਬਾਕੀ ਤੂੰ ਦੱਸ ਦੇ ਕੋਈ ਹੈ ਕਿਸੇ
ਨਹੀਂ ਕੋਈ ਗੱਲ ਨਹੀਂ, ਭਾਵੇਂ ਦੋ ਹਜ਼ਾਰ ਡਾ ਦਿਓਗੇ ਮੌਕੇ ਤੇ, ਪੰਦਰਾਂ ਹਜ਼ਾਰ ਦੀ।
ਕੋਈ ਡਾ ਦਾਂਗੇ, ਦੋ ਹਜ਼ਾਰ ਪੰਦਰਾਂ ਹਜ਼ਾਰ।
ਠੀਕ ਹੈ ਜੀ। ਬਾਕੀ ਫੋਨ ਕਰ ਲਿਓ, ਕਿਸੇ ਨੂੰ ਖਾਲੀ ਨਹੀਂ ਮੋੜਨਾ, ਮਾਣ ਤਾਣ ਖੁੱਲੇ ਵੀ ਹੋ ਜਾਣਗੇ। ਆਹ ਵੇਖੋ ਜੀ, ਇੱਕ ਹੋਰ ਦਿਖਾਉਣੀ। ਇਹ ਸੂਈ ਆ ਭਾਜੀ?
ਇਹ ਵੀ ਸੂਈ।
ਠੀਕ ਹੈ ਜੀ। ਇਹਨੂੰ ਤੋਰ ਹੀ ਲਓ ਪਹਿਲਾਂ, ਫੇਰ ਪੁੱਛਦੇ ਇਹਦੇ ਬਾਰੇ। ਆਹ ਵੇਖੋ ਜੀ, ਪਹਿਲਾਂ ਤੋਰ ਤਾਰ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ ਜੀ ਇਹਦੀ, ਬੜੀ ਸੋਹਣੀ ਆ। ਆਹ ਹਾ ਹਾ ਹਾ, ਵੇ ਵੇ ਜਾਂਦੀ ਪੂਰੀ ਕਾਇਮ ਆ ਗਏ ਹੈ, ਥੋੜੀ ਲਿੱਸੀ ਉਦਾਂ ਜਾਨ ਚ ਪੂਰੀ ਆ। ਥਣ ਥੁਣ ਬੜਾ ਸੋਹਣਾ ਲੱਗਾ। ਇੱਕ ਮਿੰਟ ਡੱਕਿਓ ਭਾਈ, ਥਣ ਦਿਖਾਈਏ ਇਹਦੇ। ਮੇਰੇ ਤੋਂ ਕਿਉਂ ਡਰਦੀ ਕਰਮਾਂ ਵਾਲੀਏ? ਆਹ ਵੇਖੋ, ਪੂਰੀ ਖਿੱਚ ਖਿੱਚ ਲਈ ਜਾਂਦੀ। ਥਣ ਵੇਖੋ, ਥਣ ਥਣ ਬੜਾ ਸੋਹਣਾ ਲੱਗਾ ਇਹਨੂੰ। ਲੈ ਜਾਓ ਭਾਜੀ। ਬਾਕੀ ਇਹ ਵੀ ਲਿੱਸੀ ਆ ਥੋੜੀ, ਜਾਨ ਪੂਰੀ ਆ। ਦੁੱਧ ਕਿੰਨਾ ਭਾਜੀ ਇਹਦੇ ਕੋਲ?
ਦੁੱਧ ਵੀਰਾ ਕੋ ਨੌ ਕਿਲੋ ਆ, ਤਾਜੀ ਸੂਈ।
ਸੂਈ ਤਾਜੀ ਆ? ਕਿੰਨੇ ਦਿਨ ਹੋ ਗਏ ਆ?
ਇਹਨੂੰ ਹੋ ਗਏ ਨੇ ਵੀਹ ਕੁ ਦਿਨ।
ਵੀਹ ਦਿਨ ਹੋ ਗਏ। ਬੱਚਾ ਕੀ ਇਹਦੇ ਮਗਰ?
ਵੱਛਾ ਮਗਰੇ ਉਹਦੇ, ਵੱਛਾ ਦੇ ਮਗਰੇ।
ਪਹਿਲੀ ਦੇ ਮਗਰ ਵੱਛੀ ਇੱਕ ਵੱਛਾ? ਉਹਦੇ ਮਗਰ ਹੀ ਵੱਛਾ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਇਸ ਟਾਈਮ ਤੇ ਨੌ ਲੀਟਰ ਪੂਰਾ।
ਨੌ ਲੀਟਰ।
ਵਾਧੂ ਥੋੜਾ ਬਹੁਤਾ ਕਿ ਨਹੀਂ?
ਆਹ ਵਧੂਗੀ ਦੁੱਧ ਤੇ ਸੇਵਾ ਦਾ ਹੀ ਹੈ।
ਖਾਣ ਥੁਣ ਓਕੇ ਆ?
ਖਾਣ ਓਕੇ ਆ, ਬਾਕੀ ਰੱਸੀ ਇੱਦਾਂ ਮਿਲਦੀ ਹੈ।
ਅੱਛਾ, ਰੱਸੀ ਪਾਉਣ ਦੀ ਲਾਉਣ।
ਕੋਈ ਰੱਸੀ ਨਹੀਂ, ਇੱਦਾਂ ਭਾਵੇਂ ਬਹਿ ਜਾ।
ਠੀਕ ਆ, ਇਦਾਂ ਬਹਿ ਜਾਓ।
ਹਾਂਜੀ।
ਇਹ ਇਹ ਆ ਕਿ ਸਾਡੇ ਤੋਂ ਥੋੜਾ ਡਰਦੀ ਆ।
ਡਰਦੀ ਡਰਦੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਚ ਮਾਣ ਤਾਣ ਕਿੰਨਾ?
ਕਰ ਦਾਂਗੇ।
ਦੋ ਹਜ਼ਾਰ
ਨਹੀਂ, ਦੋ ਜ਼ਿਆਦਾ ਹੈ।
ਕਰ ਦੋ, ਦੋ ਹਜ਼ਾਰ ਹੀ, ਤੇਈ ਹਜ਼ਾਰ ਦੀ।
ਚੱਲ ਕਰ ਦਿੰਦੇ।
ਠੀਕ ਆ, ਫੋਨ ਕਰ ਲਿਓ। ਬਾਕੀ ਖਾਲੀ ਕਿਸੇ ਨੂੰ ਨਹੀਂ ਮੋੜਨਾ, ਵੀਰ ਖੁੱਲੇ ਮਾਣ ਤਾਣ ਕਰ ਦਿੰਦਾ ਹੁੰਦਾ। ਜਦੋਂ ਕੋਈ ਫੋਨ ਕਰ ਲੇ ਵੀਰ ਨੂੰ, ਕੋਈ ਪਤਾ ਨਹੀਂ ਸੌਦਾ ਕਿੱਥੇ ਬਣ ਜਾਣਾ। ਆ ਵੀ ਤਾਜੀ ਸੂਈ ਆ ਜੀ। ਥਣ ਥੁਣੇ ਦਾ ਵੀ ਚੰਗਾ ਲੱਗਾ, ਵੇਖ ਸਕਦੇ ਆ। ਚਾਰੇ ਥਣ ਬਹੁਤ ਹੀ ਸੋਹਣੇ ਆ, ਫੇਸ ਬੜਾ ਚੰਗਾ ਇਹਦਾ, ਤੇ ਹਵਾਨੇ ਦੀ ਧੱਕ ਜ਼ਿਆਦੀ ਅੱਗੇ ਰੱਖਦੀ ਆ। ਸੂਆ ਭਾਜੀ ਇਹਦਾ ਕਿੰਨਵਾਂ ਜੀ?
ਇਹਦਾ ਸੂਆ ਦੂਜਾ ਵੀਰ।
ਦੂਜਾ। ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛੀ।
ਠੀਕ ਆ ਜੀ। ਬੱਚੇ ਆਪਾਂ ਸਾਰੇ ਦਿਖਾਵਾਂਗੇ ਲਾਸਟ ਤੇ। ਦੁੱਧ ਕਿੰਨਾ ਇਸ ਟਾਈਮ ਤੇ?
ਉਹ ਦਸ ਲੀਟਰ ਹੈ।
ਦਸ ਲੀਟਰ ਦੁੱਧ ਤਿਆਰ ਆ ਜੀ ਇਹਦੇ ਕੋਲ। ਆਹ ਵੇਖੋ, ਫੇਸ ਵੀ ਚੰਗਾ, ਕੱਦ ਵੀ ਚੰਗਾ, ਬੇਲ ਵੀ ਲੰਮੀ ਆ ਜੀ।
ਆਹ ਵੇਖ ਸਕਦੇ ਆ, ਹਵਾਨੇ ਦੀ ਧਾਕ ਅੱਗੇ ਰੱਖਦੀ ਆ। ਆਹ ਵੇਖੋ ਜੀ, ਕਮਾਲ ਆ ਵੀਰ। ਬਾਕੀ ਆਪਾਂ ਪੂਰਾ ਡੰਗਰ ਦਿਖਾਈਦਾ ਵਾ, ਝੂਮ ਝਾਮ ਫਿਲਟਰ ਫਲਟਰ ਲਾਉਣ ਵਾਲਾ ਕੰਮ ਕਦੇ ਨਹੀਂ ਕੀਤਾ। ਤੇ ਕਿਸੇ ਨੇ ਵੀ ਵੀਡੀਓ ਵੇਖਣੀ ਆਪਣੇ ਫੋਨ 'ਚ ਸਕਰੀਨ ਵੱਡੀ ਕਰਕੇ ਦੇਖਿਆ ਕਰੋ, ਪਸ਼ੂ ਦਾ ਪਤਾ ਲੱਗ ਜਾਂਦਾ ਪਸ਼ੂ ਦਾ ਕੱਦ ਕਾਠ ਕਿੱਡਾ ਕਾ ਜੀ। ਆਹ ਵੇਖੋ ਜੀ, ਸੂਆ ਭਾਜੀ ਕਿੰਨਾ ਇਹਦਾ?
ਸੂਆ ਦੂਜਾ ਵੀਰੇ।
ਦੂਜਾ, ਠੀਕ ਹੈ ਜੀ। ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਚੌਦਾਂ ਪੰਦਰਾਂ ਲੀਟਰ ਹੋਣਾ ਚਾਹੀਦਾ ਇਹਨੂੰ।
ਚੌਦਾਂ ਪੰਦਰਾਂ ਲੀਟਰ ਚਵਾ ਜੂਗੀ, ਠੀਕ ਹੈ।
ਹਾਂਜੀ।
ਸੂਈ ਨੂੰ ਦਿਨ ਕਿੰਨੇ ਦੱਸਿਆ?
ਸੂਈ ਨੂੰ ਹਫ਼ਤਾ ਹੋ ਗਿਆ ਪੂਰਾ।
ਹਫਤਾ ਪੂਰਾ ਹੋ ਗਿਆ।
ਹਾਂਜੀ।
ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ। ਅਠੱਤੀ ਹਜ਼ਾਰ ਚੋਂ ਮਾਣ ਤਾਣ ਕਿੰਨਾ ਹੋਊਗਾ?
ਕਰ ਲਓ ਜਿੰਨਾ ਕਰਨਾ, ਤੁਹਾਡੀ ਮਰਜ਼ੀ ਹੈ।
ਦੋ ਹਜ਼ਾਰ ਹੀ ਮੈਂ ਕਹਿੰਦਾ ਇਹ ਚੋਂ ਲਾ ਦੂੰ, ਛੱਤੀ ਹਜ਼ਾਰ।
ਲਾ ਦਿਓ ਕੋਈ ਛੱਤੀ ਹਜ਼ਾਰ। ਬਾਕੀ ਠੰਡੀ ਸੀ ਰੱਸੀ ਕੋਈ ਨਹੀਂ ਇਹਨੂੰ।
ਮੌ ਬਾਕੀ ਮੌਕੇ ਤੇ ਹੋਰ ਹੋ ਜੂਗੀ।
ਹੋਰ ਕਰਦਾ ਕੋਈ ਨਹੀਂ।
ਫੋਨ ਕਰੇ ਕੋਈ, ਖਾਲੀ ਕਿਸੇ ਨੂੰ ਨਹੀਂ ਮੋੜਨਾ।
ਹਾਂ,
ਇਹ ਆ ਕਿ ਇਹ ਜਿਹੜਾ ਵੀ ਗਾਹਕ ਵੀਰ ਦਾ ਫੋਨ ਕਰਦਾ ਵਾ, ਉਹਨੂੰ ਖਾਲੀ ਕਦੇ ਨਹੀਂ ਮੋੜਦਾ ਵੀਰ।
ਬਾਕੀ ਇਹ ਵੀ ਠੰਡੀ ਸੀ, ਰੱਸੀ ਕੋਈ ਨਹੀਂ।
ਫੋਨ ਜ਼ਰੂਰ ਲਾ ਲਿਓ, ਸੰਗਣ ਵਾਲੀ ਕੋਈ ਗੱਲ ਨਹੀਂ। ਆਹ ਤੋਕੜ ਗੱਭਣ ਦਿਖਾਉਣੀ ਹੈ ਜੀ ਇੱਕ। ਆਹ ਵੇਖੋ, ਵੱਡੇ ਕੱਦ ਦੀ ਮਾਲਕ ਆ। ਥਣ ਵੇਖੋ ਜੀ, ਸੋਹਣੇ ਲੱਗੇ ਇਹਨੂੰ। ਕੱਦ ਕਾਠ ਵੇਖ ਲਓ ਵੀਰ, ਦੂਜੇ ਬੰਨੇ ਦੇਖਾ ਖਲੋਤਾ ਥੋੜਾ ਜਿਹਾ ਦੀਂਦਾ ਜੀ। ਵੱਡੀ ਆ, ਬੇਲ ਬੂਲ ਕਾਫੀ ਲੰਮੀ ਹੈ ਇਹਦੀ। ਸੂਆ ਭਾਜੀ ਕਿੰਨਵਾਂ ਇਹਦਾ?
ਸੂਆ ਪਹਿਲਾਂ ਹੀ ਸੂਈ ਹੈ ਜੀ।
ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਇਹ ਦੁੱਧ ਸੱਤ ਲੀਟਰ ਹੈ ਜੀ।
ਸੱਤ ਲੀਟਰ ਦੁੱਧ।
ਹਾਂਜੀ।
ਤੇ ਗੱਭਣ ਕਿੰਨੇ ਚਿਰ ਦੀ ਆ?
ਗੱਭਣ ਦਾ ਡੇਢ ਕੁ ਮਹੀਨਾ ਆਇਆ, ਆਪਾਂ ਚੈੱਕ ਨਹੀਂ ਕਰਾਈ ਤਾਂ ਪੱਕੀ ਗਰੰਟੀ ਵੀ ਖਲੋਤੀ ਹੋਊਗੀ, ਆਪਾਂ ਖਾਲੀ ਕਰਕੇ ਦੇਣੀ ਆ।
ਅੱਛਾ, ਡੇਢ ਮਹੀਨਾ ਹੋ ਗਿਆ ਬਣੀ ਨੂੰ, ਵੀ ਦੇਣੀ ਖਾਲੀ ਕਰਕੇ ਹੀ, ਠੀਕ ਆ।
ਹਾਂਜੀ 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 ਦੇਣੀ ਖਾਲੀ ਕਰਕੇ ਆ, ਬਾਕੀ ਨਿਕਲ ਅਗਲੇ ਕਿਸਮਤ ਹੈ।
ਬਾਕੀ ਅਗਲੇ ਦੀ ਕਿਸਮਤ ਆ।
ਹਾਂਜੀ, ਇਹ ਨਹੀਂ ਕਿ ਆਪਾਂ ਗੱਭਣ ਕਰਕੇ ਦੇਣੀ, ਖਾਲੀ ਕਰਕੇ ਦੇਣੀ।
ਇਸ ਟਾਈਮ ਤੇ ਸੱਤ ਲੀਟਰ ਦੁੱਧ ਆ ਇਹਦੇ ਕੋਲ।
ਸੱਤ ਲੀਟਰ ਦੁੱਧ ਆ।
ਤੋਰ ਦੋ ਇਹਨੂੰ ਵੀ ਭਾਜੀ। ਫੇਸ ਚੈੱਕ ਕਰਿਓ, ਕੱਦ ਕਾਠ ਚੈੱਕ ਕਰਿਓ, ਵੱਡੇ ਕੱਦ ਦੀ ਮਾਲਕ ਆ। ਇਹ ਆ ਕਿ ਸਾਂਭੀ ਥੋੜੀ ਘੱਟ ਆ, ਥੋੜਾ ਲਿੱਸਾ ਪਾਣੇ ਆ ਜੀ ਇਹਦੇ ਵਿੱਚ। ਆਹ ਵੇਖੋ, ਇਹ ਆਹ ਚੈੱਕ ਕਰੋ ਫੇਸ। ਆਹ ਵੇਖੋ, ਕੱਦ ਪੂਰਾ ਵੱਡਾ ਵਾ ਇਹਦਾ, ਬੇਲ ਬਾਲ ਕਾਫੀ ਲੰਬੀ ਆ। ਕਮਾਲ ਆ ਵੀਰ। ਆਹ ਚੈੱਕ ਕਰੋ ਜੀ, ਐ ਮਟਕ ਮਟਕ ਤੁਰਦੀ ਆ। ਥਣ ਬੜਾ ਚੰਗਾ ਲੱਗਾ ਜੀ ਇਹਨੂੰ। ਸੱਜਰ ਨੇ ਭਾਈ ਕਿੰਨਾ ਦੁੱਧ ਚਵਾਇਆ ਇਹਨੇ?
ਸੱਜਣ ਵੀਰਾ ਉਹ ਤਾਂ ਬਾਈ ਲੀਟਰ ਕਹਿੰਦੇ ਸੀ ਘਰ ਵਾਲੇ, ਤੇ ਆਪਾਂ ਤਾਂ ਸੱਤ ਕੀ ਚਾਹੁੰਦੇ ਆ।
ਹਾਂਜੀ, ਅੱਛਾ ਹੁਣ ਸੱਤ ਲੀਟਰ ਹੀ ਆ, ਠੀਕ ਆ।
ਹਾਂ, ਹੁਣ ਹੀ ਲਿਆਂਦੀ ਆ ਭਾਵੇਂ। ਹਾਂਜੀ,
ਤੇ ਡੇਢ ਮਹੀਨਾ ਹੋ ਗਿਆ ਬਣੀ ਨੂੰ ਉਹਦਾ, ਦੇਣੀ ਖਾਲੀ ਕਰਕੇ ਅਗਲੇ ਦੀ ਕਿਸਮਤ ਆ।
ਡੇਢ ਮਹੀਨਾ ਹੋ ਗਿਆ, ਪਰ ਦੇਣੀ ਖਾਲੀ ਕਰਕੇ ਆ, ਨਿਕਲ ਆਵੇ ਕਿਸਮਤ ਅਗਲੇ ਦੀ। ਹਾਂ, ਬਾਕੀ ਇਹ ਵੀ ਵੈੜ ਬਣ ਜਾਏ ਲੱਖ ਰੁਪਏ ਦੀ ਹੈ।
ਇਹਦਾ ਮੁੱਲ? ਹਾਂਜੀ, ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਸਤਾਰਾਂ ਹਜ਼ਾਰ ਰੁਪਇਆ ਦਾ।
ਸਿਰਫ ਦੋ ਹਜ਼ਾਰ ਪੰਦਰਾਂ ਹਜ਼ਾਰ ਦੀ ਮੌਕੇ ਤੇ ਖੁੱਲ੍ਹਾ ਹੀ, ਠੀਕ ਹੈ ਜੀ।
ਹਾਂਜੀ, ਦਾ ਦਾਂਗੇ, ਦੇ ਦਾਂਗੇ, ਕਰ ਦਾਂਗੇ, ਛੋਟ ਛਾਟ ਕਰ ਦਾਂਗੇ। ਨਹੀਂ, ਛੋਟ ਕਰ ਦਾਂਗੇ, ਫੋਨ ਕਰ ਲੈ ਕੋਈ।
ਫੋਨ ਕਰ ਲਏ ਕੋਈ, ਇਹ ਆ ਕੇ ਮਾਣਦਾਨ ਖੁੱਲ੍ਹਾ ਵੀ ਹੋਣਾ ਵਾ। ਵੀਰ ਮੈਨੂੰ ਨਹੀਂ ਦੱਸਦਾ ਪੂਰੀ ਗੱਲ, ਤੁਸੀਂ ਫੋਨ ਲਾ ਕੇ ਆਪੇ ਪੁੱਛ ਲਿਓ ਉਹਨੂੰ। ਵੀਰ ਦਾ ਸੁਭਾਅ ਬੜਾ ਵਧੀਆ, ਫੋਨ ਜ਼ਰੂਰ ਲਾਇਓ। ਆਪਾਂ ਬੱਚੇ ਦਿਖਾ ਦਈਏ ਵੀਰ ਜੀ।
ਹਾਂ,
ਆਹ ਬੱਚਾ ਪਹਿਲੇ ਨੰਬਰ ਤੇ ਜਿਹੜੀ ਦਿਖਾਈ ਆ, ਆਹ ਜਿਹੜੀ ਪਹਿਲੇ ਨੰਬਰ ਵਾਲੀ ਦਾ ਬੱਚਾ ਆ ਵਾ।
ਪਹਿਲਾ ਸੂਆ, ਚਾਰ ਦੰਦ ਜਿਹੜੀ।
ਆਹ ਬੱਚਾ ਕਿਹੜਾ ਜੀ?
ਇਹ ਵੱਛੀ ਆ ਡੱਬੀ ਦੀ।
ਅੱਛਾ, ਜਿਹੜੀ ਤੀਜੇ ਨੰਬਰ ਤੇ ਦਿਖਾਈ ਆ।
ਹਾਂਜੀ, ਡੱਬੀ ਆਹ ਵੱਛਾ ਉਹਦਾ ਜੀ।
ਠੀਕ।
ਇਹ ਵਿਚਕਾਰ ਛੋਟੀ ਜਿਹੀ ਕਾਲੀ ਹੋਣੀ।
ਅੱਛਾ, ਆਹ ਬੱਚਾ ਕਾਲੀ ਵੈੜ ਦਾ ਆਹ ਬੱਚਾ ਜੀ।
ਹਾਂਜੀ।
ਆਹ ਬੱਚੇ ਆ ਜੀ, ਕੋਈ ਆ ਕੇ ਵੀ ਵੇਖ ਸਕਦਾ।
ਹਾਂ,
ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਵੀਰੇ ਸਭ ਠੀਕ ਠਾਕ। ਮੇਰਾ ਵੀਰ ਜਿਹਨੇ ਵੀ ਆਉਣਾ ਸਲਾਹ ਕਰ ਲਏ, ਫੇਰ ਫੋਨ ਲਾਵੇ, ਪਹਿਲਾਂ ਵੀਡੀਓ ਵੇਖ ਲੈ ਚੰਗੀ ਤਰ੍ਹਾਂ।
ਹਾਂਜੀ ਜੀ, ਠੀਕ ਆ। ਵੀਡੀਓ ਨੂੰ ਇੱਕ ਦੋ ਵਾਰਾਂ ਵੇਖ ਲਿਆ ਕਰਨ।
ਹਾਂ, ਦੋ ਵਾਰਾਂ ਵੇਖ ਲਓ, ਤਿੰਨ ਵਾਰਾਂ ਵੇਖ ਲਓ, ਤਸੱਲੀ ਕਰਕੇ ਫੇਰ।
ਹਾਂਜੀ ਹਾਂਜੀ ਜੀ ਜੀ
ਬੰਦੇ ਸਾਈ ਵੀ ਪਾਉਂਦੇ ਆ, ਫੇਰ ਮੁੜ ਕੇ ਕਹਿੰਦੇ ਸਾਡੇ ਸਲਾਹ ਨਹੀਂ ਬਣੀ।
ਹਾਂਜੀ,
ਨਾਲੇ ਉਹ ਖਰਾਬ ਹੁੰਦੇ, ਨਾਲੇ ਆਪਾਂ ਹੁੰਦੇ ਆ, ਦੋਵੇਂ ਘਰ ਹੀ ਖਰਾਬ ਹੁੰਦੇ ਉਹਦਾ ਵੀ।
ਬਿਲਕੁਲ ਬਿਲਕੁਲ। ਟਾਈਮ ਖਰਾਬ ਹੋ ਜਾਂਦਾ ਭਾਈ ਜਦੋਂ ਕੋਈ ਸਾਈ ਪਾ ਦਿੰਦਾ ਨਾ, ਫਿਰ ਡੰਗਰ ਰੁਕ ਜਾਂਦਾ ਵਾ ਜੀ।
ਹਾਂ, ਡੰਗਰ ਰੁਕ ਜਾਂਦਾ, ਡੰਗਰ ਰੁਕ ਜਾਂਦਾ। ਹਾਂਜੀ, ਇਹ ਚੱਕਰ ਹੈ।
ਠੀਕ ਆ ਜੀ। ਤੇ ਬਾਕੀ ਆਹ ਵੇਖ ਸਕਦੇ ਆ ਤੁਸੀਂ, ਵੈੜਾਂ ਸਾਰੀਆਂ ਸੋਹਣੀਆਂ ਵਾ।
ਇੱਥੇ ਆਵੇ ਤਸੱਲੀ ਕਰ ਲੈ ਬੰਦਾ।
ਆਪਣੀ ਆਇਓ ਇੱਥੇ, ਤਸੱਲੀ ਕਰਿਓ, ਤਸੱਲੀ ਕਰਕੇ ਲੈ ਕੇ ਜਾਇਓ। ਦੋ ਟਾਈਮ ਜਿਹੜਾ ਸੂਇਆ ਡੰਗਰ ਉਹਨੂੰ ਚੋ ਕੇ ਚੈੱਕ ਕਰ ਲਿਓ ਆਪਣਾ, ਜਿਹੜਾ ਗੱਭਣ ਡੰਗਰ ਆ ਉਹਨੂੰ ਵੀ ਟਿੱਪ ਲਿਓ ਤੇ ਤਸੱਲੀ ਕਰ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।